ਡਾਕਟਰ ਸਾਹਿਬ, ਇਸ ਤੋਂ ਹਟ ਕੇ ਮਾਮਲਾ ਹੈ, ਕੱਲ੍ਹ ਦੇਸ਼ ਦਾ ਗਣਤੰਤਰ ਦਿਵਸ ਆ ਰਿਹਾ ਤੇ ਗਣਤੰਤਰ ਦਿਵਸ ਦੇ ਉੱਪਰ ਜਿਹੜਾ ਐਸ ਕੇ ਐਮ ਹੈ ਤੇ ਦੂਜਾ ਜਿਹੜਾ ਗੈਰ ਰਾਜਨੀਤਿਕ ਵੀ ਹੈ, ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਟਰੈਕਟਰ ਮਾਰਚ ਕਰਾਂਗੇ। ਟਰੈਕਟਰ ਮਾਰਚ ਉਹ ਪਿਛਲੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਆ, ਜਦੋਂ ਦਾ ਮਤਲਬ ਦਿੱਲੀ ਬਰੂਹਾਂ ਤੋਂ ਵਾਪਸ ਪਰਤੇ ਆ। ਤੁਸੀਂ ਕੀ ਦੇਖਦੇ ਹੋ ਇਸ ਟਰੈਕਟਰ ਮਾਰਚ ਦਾ, ਜਿਹੜੇ ਪਿਛਲੇ ਟਰੈਕਟਰ ਮਾਰਚ ਹੋਏ ਉਹਦੇ ਨਾਲ ਕੀ ਫਰਕ ਹੋਏਗਾ, ਕੀ ਇਹਦੇ 'ਚ ਨਵਾਂਪਣ ਹੋਏਗਾ?
ਮੈਨੂੰ ਵੈਸੇ ਸੱਚੀ ਮੁੱਚੀ ਕੋਈ ਨਵਾਂਪਣ ਨਹੀਂ ਲੱਗਦਾ। ਇਹ ਵੀ ਟਰੈਕਟਰ ਮਾਰਚ ਹੁਣ ਲੋਕਲ ਲੈਵਲ ਤੇ ਕਰਨਾ ਹੈ, ਇਹ ਕੋਈ ਦਿੱਲੀ ਨਹੀਂ ਜਾਣਾ।
ਹਾਂਜੀ।
ਪਹਿਲਾਂ ਜਿਹੜਾ ਸੀ ਸਭ ਤੋਂ ਪਹਿਲਾਂ ਉਹ ਸੀ ਵੀ ਦਿੱਲੀ ਦੀਆਂ ਸੜਕਾਂ ਤੇ ਕਰਾਂਗੇ, ਉਹਦਾ ਰਸਤਾ ਉਸ ਦਾ ਵੀ ਚਲੋ ਸਿਆਣਪ ਕਰੀ ਜਿਹੜਾ ਬਦਲਿਆ ਵੀ ਜੋ ਕੁਛ ਹੋਇਆ ਆਪਾਂ ਨੂੰ ਪਤਾ ਹੀ ਹੈ, ਉਹਨੂੰ ਬਹੁਤਾ ਉਸ 'ਚ ਜਾਣ ਦੀ ਲੋੜ ਨਹੀਂ। ਜਿਹੜਾ ਹੁਣ ਵਾਲੇ ਟਰੈਕਟਰ ਮਾਰਚ ਇੱਕ ਫਰਕ ਹੋਏਗਾ, ਟਰੈਕਟਰ ਮਾਰਚ ਤਾਂ ਸਾਰੀਆਂ ਯੂਨੀਅਨ ਹੀ ਕਰਨਗੀਆਂ, ਪਰ ਇਹਨਾਂ ਦੀ ਤਨਾਤਨੀ ਨਹੀਂ ਘਟ ਰਹੀ। ਉਹ ਜਿਹੜੀ ਤਨਾਤਨੀ ਘਟਣ ਦੀ ਸੰਭਾਵਨਾ ਸੀ, ਉਹ ਜਦ ਉਹਨਾਂ ਦਾ ਜੁਆਇੰਟ ਸੈਕਟਰੀ ਆ ਕੇ ਇਹਨਾਂ ਨੂੰ ਇੱਕ ਲੋਲੀਪੌਪ ਦੇ ਗਿਆ ਵੀ ਚੌਦਾਂ ਨੂੰ ਮੀਟਿੰਗ ਕਰਾਂਗੇ ਫਰਵਰੀ ਨੂੰ, ਉਹਦੇ ਚੋਂ ਜ਼ਿਆਦਾ ਆਕੀ ਹੋ ਗਿਆ, ਖਾਸ ਕਰਕੇ ਗੈਰ ਰਾਜਨੀਤਿਕ ਐਸ ਕੇ ਐਮ ਹੈ ਜਿਹੜਾ। ਔਰ ਉਹ ਇਸ ਲੈਵਲ ਤੱਕ ਚਲੀ ਗਈ ਗੱਲ ਕਿ ਗੈਰ ਰਾਜਨੀਤਿਕ ਐਸ ਕੇ ਐਮ ਤੇ ਕੇ ਐਮ ਸੀ ਦੀ ਵੀ ਆਪਸ ਵਿੱਚ ਮਤਭੇਦ ਬਿਲਕੁਲ ਆਇਆ ਉੱਭਰ ਕੇ ਸਾਹਮਣੇ ਆਉਣ ਲੱਗ ਗਏ। ਅੱਗੇ ਓਨੇ ਉੱਭਰ ਕੇ ਨਹੀਂ ਆ ਰਹੇ ਸੀ ਜਿੰਨੇ ਹੁਣ ਆਏ ਨੇ ਇਹਨਾਂ ਦਿਨਾਂ 'ਚ। ਤੇ ਇੱਥੇ ਤੱਕ ਕਿ ਜਿਹੜਾ ਡਾਕਟਰ ਸਵੈਮਾਨ ਸਿੰਘ ਜਿਹੜਾ ਡੱਲੇਵਾਲ ਸਾਹਿਬ ਦੀ ਸਿਹਤ ਦਾ ਧਿਆਨ ਉਹਦੀ ਟੀਮ ਕਰ ਰਹੀ ਸੀ, ਉਹ ਵੀ ਕਹਿੰਦਾ ਕਹਿੰਦਾ ਜਿੰਨਾ ਤੋਂ ਤੁਸੀਂ ਅਹ ਜਿਨ੍ਹਾਂ ਦੇ ਖਿਲਾਫ ਲੜ ਰਹੇ ਸੀ ਉਹਨਾਂ ਤੋਂ ਹੀ ਤੁਸੀਂ ਹੁਣ ਸਾਰਾ ਕੁਝ ਕਰਾਉਣ ਲੱਗ ਗਏ। ਸੋ ਉਹ ਜਿਹੜੇ ਮਤਭੇਦ ਨੇ ਐਸ ਕੇ ਐਮ, ਗੈਰ ਰਾਜਨੀਤਿਕ ਐਸ ਕੇ ਐਮ ਤੇ ਕੇ ਐਮ ਸੀ ਸੀ ਉਹ ਵੀ ਸਾਹਮਣੇ ਆ ਗਏ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਅਜੇ ਇੱਕੋ ਹੀ ਗੱਲ ਹੈ ਮੋਟੀ ਜੀ, ਜਿਹਦੇ ਵਿੱਚ ਇਹ ਆ ਕਿ ਟਰੈਕਟਰ ਮਾਰਚ ਸਾਰੇ ਛੱਬੀ ਨੂੰ ਕਰਨਗੇ, ਜਿਹੜਾ ਉਹਨਾਂ ਨੇ ਇੱਕੀ ਨੂੰ ਰੱਖਿਆ ਸੀ ਦਿੱਲੀ ਚੱਲੋ ਦਾ ਪ੍ਰੋਗਰਾਮ।
ਹਾਂਜੀ ਹਾਂਜੀ, ਉਹ ਤਾਂ ਪੋਸਟਪੋਨ ਕਰ
ਜਥਾ ਭੇਜਣ ਦਾ, ਉਹ ਪੋਸਟਪੋਨ ਕਰਤਾ ਉਹਨਾਂ ਨੇ, ਮੁਲਤਵੀ ਕਰਤਾ, ਮੁਲਤਵੀ ਕਰਤਾ ਕਰਿਆ ਇਹ ਤਾਂ ਕਹਿ ਨਹੀਂ ਸਕਦੇ, ਪਰ ਛੱਬੀ ਦੇ ਆਸਰ ਤੇ ਉਹਨਾਂ ਨੇ ਮਰਜ਼ੀ ਕਰਤਾ ਇੱਕ ਸਮੇਂ ਵੀ ਛੱਬੀ ਨੂੰ ਟਰੈਕਟਰ ਮਾਰਚ ਹੀ ਕਰਾਂਗੇ ਹੁਣ ਆਪਾਂ। ਸੋ ਉਹ ਇੱਕ ਸ਼ੁਭ ਸੰਕੇਤ ਇਹ ਹੈ ਕਿ ਵੱਖ ਹੁੰਦੇ ਹੋਏ ਵੀ ਇਹਨਾਂ ਨੇ ਇਹ ਜਿਹੜਾ ਟਰੈਕਟਰ ਮਾਰਚ ਇਕੱਠਾ ਕਰਨਾ, ਪਰ ਕਰਨਾ ਲੋਕਲ ਲੈਵਲ ਤੇ ਹੈ।
ਹਾਂਜੀ।
ਉਹਦਾ ਫਾਇਦਾ ਇੱਕ ਹੋਏਗਾ ਦੂਜੇ ਨਾਲ, ਇੱਕ ਤਾਂ ਖਰਚੇ ਘੱਟ ਹੋਣਗੇ, ਦੂਜੀ ਗੱਲ ਉਹ 'ਚ ਹਿੱਸੇਦਾਰੀ ਜ਼ਿਆਦਾ ਹੋ ਜੂ, ਸ਼ਮੂਲੀਅਤ ਜ਼ਿਆਦਾ ਹੋਊਗੀ, ਕਿਉਂਕਿ ਬੰਦੇ ਆਪਦੇ ਨੇੜੇ ਦੀ ਮੰਡੀ 'ਚ ਜੇ ਕੋਈ ਕਹੇ ਵੀ ਮੈਂ ਤਪੇ ਜਾਣਾ ਜੀ, ਕੋਈ ਕਹੇ ਮੈਂ ਬਰਨਾਲੇ ਜਾਣਾ, ਕੋਈ ਸੰਗਰੂਰ ਜਾਏਗਾ, ਕੋਈ ਧੂਰੀ ਜਾਏਗਾ, ਕੋਈ ਮਜੀਠੇ ਜਾਏਗਾ, ਕੋਈ ਬਟਾਲੇ ਜਾਏਗਾ, ਕੋਈ ਧਾਰੀਵਾਲ ਜਾਏਗਾ, ਕੋਈ ਫਿਰੋਜ਼ਪੁਰ ਜਾਏਗਾ, ਕੋਈ ਫਾਜ਼ਿਲਕਾ ਜਾਏਗਾ, ਕੋਈ ਮਮਦੋਟ ਜਾਏਗਾ, ਕੋਈ ਮੋਗੇ ਜਾਏਗਾ ਤੇ ਕੋਈ ਬਾਘੇ ਜਾਏਗਾ, ਕੋਈ ਨਿਹਾਲ ਸਿੰਘ ਵਾਲੇ ਜਾਏਗਾ, ਤਾਂ ਫਿਰ ਉਹ ਜ਼ਿਆਦਾ ਕਿਉਂਕਿ ਨੇੜੇ ਹੁੰਦੇ ਨੇ, ਨੇੜੇ ਨੇ ਦਸ ਵੀਹ ਸੌ ਪਿੰਡਾਂ ਦੇ, ਆਪਾਂ ਮੰਨ ਲਈਏ ਨੱਬੇ ਪਚਾਨਵੇਂ ਤਹਿਸੀਲਾਂ 'ਚ ਜੇ ਜਾਣਗੇ ਤਾਂ ਉਹ ਖਰਚੇ ਘੱਟ ਪੈਂਦੇ ਨੇ, ਲੋਕਾਂ ਦੀ ਗਿਣਤੀ ਜ਼ਿਆਦਾ ਹੋ ਜੂਗੀ, ਪਰ ਉੱਥੇ ਭੀੜ ਵੀ ਜ਼ਿਆਦਾ ਹੋ ਜਾਂਦੀ ਕਿਉਂਕਿ ਥਾਂ ਥੋੜ੍ਹੀ ਹੁੰਦੀ ਹੈ। ਸੋ ਉਹਦੇ ਨਾਲ ਉਹਦਾ ਇੰਪੈਕਟ ਅੱਛਾ ਪਏਗਾ, ਪ੍ਰਭਾਵ ਅੱਛਾ ਪਏਗਾ। ਪਰ ਇਹ ਜਿਹੜਾ ਟਰੈਕਟਰ ਮਾਰਚ ਹੈ ਇਹ ਹੋਣਾ ਜ਼ਿਆਦਾ ਪੰਜਾਬ 'ਚ ਹੀ ਹੈ, ਹਰਿਆਣੇ 'ਚ ਵੀ ਉੱਡਾ ਨਹੀਂ ਹੋਣਾ। ਹਰਿਆਣੇ ਵਾਲੇ ਕਰਨਗੇ, ਹਰਿਆਣੇ ਵਾਲੇ ਨੇ ਪਹਿਲਾਂ ਵੀ ਅੰਬਾਲੇ 'ਚ ਕਰਨ ਦੀ ਕੋਸ਼ਿਸ਼ ਕਰੀ ਹੈ, ਪਰ ਉੱਡਾ ਵੱਡਾ ਨਹੀਂ ਉੱਥੇ ਹੋਣਾ ਜਿੱਦਾਂ, ਕਿਉਂਕਿ ਟਰੈਕਟਰਾਂ ਦੀ ਗਿਣਤੀ ਵੀ ਪੰਜਾਬ 'ਚ ਜ਼ਿਆਦਾ ਹੈ। ਸੋ ਇਹਦਾ ਪ੍ਰਭਾਵ ਇਹ ਜਾਏਗਾ ਕਿ ਟਰੈਕਟਰ ਮਾਰਚ ਇੱਕ ਤਾਂ ਉਹ ਨੇੜੇ ਆਉਣਗੇ ਇੱਕ ਦੂਜੇ ਦੇ, ਦੂਜੀ ਗੱਲ ਲੋਕਾਂ ਦੀ ਇਹਦੇ 'ਚ ਸ਼ਮੂਲੀਅਤ ਵਧੇਗੀ ਆਮ ਕਿਸਾਨ ਦੀ, ਜਿਹੜਾ ਕਿ ਅਜੇ ਥੋੜ੍ਹਾ ਜਿਹਾ ਇਹਨਾਂ ਨੂੰ ਪਿੱਛੇ ਹਟ ਗਿਆ ਸੀ। ਤੇ ਤੀਜੀ ਗੱਲ ਇਹ ਹੈ ਵੀ ਜਿਹੜਾ ਮੀਡੀਆ ਹੈ, ਜਿਹੜੇ ਆਮ ਲੋਕ ਨੇ, ਉਹ ਜਿਹੜੇ ਕਹਿੰਦੇ ਵੀ ਇਹ ਤਾਂ ਕੁਛ ਨਹੀਂ ਕਰ ਸਕਦੇ, ਉਹਨਾਂ ਨੂੰ ਮਹਿਸੂਸ ਹੋਣ ਲੱਗੇਗਾ ਵੀ ਯਾਰ ਕਰ ਤਾਂ ਸਕਦੇ ਨੇ, ਹੈਗੀ ਤਾਂ ਸਹੀ ਹੈ ਤਾਕਤ। ਇਹ ਤਿੰਨ ਫਾਇਦੇ।
ਇੱਕ ਹੋਰ ਇਹਨਾਂ ਨੇ ਸਾਂਝੀ ਮੀਟਿੰਗ ਵੀ ਰੱਖੀ ਹੈ ਬਾਰਾਂ ਫਰਵਰੀ ਦੀ ਕਿਸਾਨਾਂ ਨੇ।
ਉਹ ਤਾਂ ਬਾਰਾਂ ਫਰਵਰੀ ਦੀ ਹੈ, ਉਹ ਤਾਂ ਬਹੁਤ ਦੂਰ ਹੈ। ਉਹ ਤਾਂ ਕਹਿੰਦੇ ਵੀ ਕਦ, ਉਹ ਤਾਂ ਥੂ ਕੌੜੀ ਵਾਲੀ ਗੱਲ ਹੀ ਹੈ।
ਹਾਂਜੀ।
ਚੰਗੀ ਗੱਲ ਹੈ ਵੈਸੇ ਮੀਟਿੰਗ, ਪਰ ਬਹੁਤ ਦੂਰ ਰੱਖੀ ਹੋਈ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਚੌਦਾਂ ਨੂੰ ਉਹ ਹੋਣੀ ਹੈ। ਉਹ ਬਾਰਾਂ ਫਰਵਰੀ ਵਾਲੀ ਮੀਟਿੰਗ ਚੋਂ ਕੁਛ ਨਿਕਲਣਾ ਨਹੀਂ ਹੈ, ਕਿਉਂਕਿ ਅਜੇ ਇਹਨਾਂ ਨੂੰ ਲਾਲਚ ਚੌਦਾਂ ਵਾਲੀ ਦਾ ਰਹਿਣਾ।
ਹੂੰ।
ਸੋ ਮੈਨੂੰ ਨਹੀਂ ਲੱਗਦਾ, ਉਹ ਯਤਨ ਹੁੰਦੇ ਰਹਿਣਾ ਚਾਹੀਦਾ, ਇਹ ਚੰਗੀ ਗੱਲ ਹੈ, ਕਿਉਂਕਿ ਜਿੰਨਾ ਚਿਰ ਇਹ ਗੱਲ ਸਾਰਿਆਂ ਨੂੰ ਸਮਝ ਆ ਗਈ, ਉਦੋਂ ਇਹਨਾਂ ਨੇ ਤੇਰਾਂ ਤਰੀਕ ਨੂੰ ਜਿਹੜੀ ਪਾਤੜਾਂ ਮੀਟਿੰਗ ਹੋਈ ਉਹ 'ਚ ਕਿਹਾ ਵੀ ਹੈ, ਸਾਰਿਆਂ ਨੇ ਕਿਹਾ ਵੀ ਸਾਨੂੰ ਇਹ ਸਮਝ ਆ ਗਈ ਵੀ ਜਿਹੜਾ ਨਵਾਂ ਮੰਡੀਕਰਨ ਕਾਨੂੰਨ ਹੈ ਜਾਂ ਜੋ ਕੁਝ ਹੋਰ ਲਿਆ ਰਹੇ ਨੇ, ਇਹ ਨੂੰ ਅਸੀਂ ਇਕੱਠੇ ਹੋਏ ਤੋਂ ਬਿਨਾਂ ਜਿਹੜਾ ਸਾਡੀਆਂ ਜ਼ਮੀਨਾਂ ਤੇ ਹਮਲਾ, ਫਸਲਾਂ ਤੇ ਨਸਲਾਂ, ਜਿਹੜਾ ਲਫ਼ਜ਼ ਨਾਅਰਾ ਦਿੱਤਾ ਹੋਇਆ ਸੀ ਇਹਨਾਂ ਨੇ, ਵੀ ਇਹਨੂੰ ਅਸੀਂ ਇਕੱਠੇ ਹੋਏ ਬਿਨਾਂ ਰੋਕ ਨਹੀਂ ਸਕਦੇ।
ਹਾਂਜੀ।
ਇਹਨਾਂ ਨੂੰ ਚਾਹੇ ਬਿਆਨ ਦੇਤਾ, ਪਰ ਸਤਾਰਾਂ ਅਠਾਰਾਂ ਨੂੰ ਪੰਧੇਰ ਸਾਹਿਬ ਨੇ ਕਹਿਤਾ, ਕਹਿੰਦੇ ਮੰਡੀਕਰਨ ਕਾਨੂੰਨ ਦਾ ਕੀ ਹੈ ਵੀ ਅਸੀਂ ਰੌਲਾ ਪਾਈ ਜਾਂਦੇ ਹਾਂ। ਕਹਿੰਦੇ ਇਹ ਤਾਂ ਅਸਲ ਤਾਂ ਜਿਹੜੀ ਹੈ ਇਹ ਐਮ ਐਸ ਪੀ ਦੀ ਲੋੜ ਹੈ, ਜੇ ਐਮ ਐਸ ਪੀ ਨਹੀਂ ਮਿਲਦੀ ਮੰਡੀਕਰਨ ਕੀ ਕਰੂਗਾ, ਪਹਿਲਾਂ ਵੀ ਤਾਂ ਝੋਨਾ ਰੁਲਿਆ ਹੀ ਹੈ। ਤੇ ਉਹਨਾਂ ਨੂੰ ਕੋਈ ਪੁੱਛੇ ਵੀ ਜੇ ਤੁਹਾਨੂੰ ਮੰਡੀ ਹੋਈ ਤੁਹਾਡੀ ਤੋੜਤੀ ਤੇ ਐਮ ਐਸ ਪੀ ਕਿਹਨੇ ਦੇਣੀ ਹੈ?
ਹੂੰ। ਬਾਕੀ ਬਿਲਕੁਲ।
ਦੂਜੀ ਗੱਲ ਐਮ ਐਸ ਪੀ ਦੀ ਗਾਰੰਟੀ ਦੇਤੀ, ਫਿਰ ਤੋਂ ਮਿੱਟੀ ਖਰੀਦ ਲੈਣਗੇ, ਕਹਿਣਗੇ ਜੇ ਮੰਮਣੀ ਜ਼ਿਆਦੇ ਆ ਜੀ, ਇਹ ਗਿੱਲੀ ਹੈ ਜੀ, ਇਹਦੀ ਕੁਆਲਿਟੀ ਚੰਗੀ ਨਹੀਂ ਜੀ, ਇਹਦਾ ਤਾਂ ਰੰਗ ਬਦਲਾਅ ਹੋਇਆ ਹੋਇਆ, ਬਦਰੰਗ ਹੋਈ ਪਈ ਹੈ ਜੀ। ਇਸ ਕਰਕੇ ਇਹ ਜਿਹੜਾ ਕਹਿੰਦਾ ਇਹਦੀ ਕਲੋਰੀ ਠੀਕ ਨਹੀਂ, ਤਾਕਤ ਨਹੀਂ ਹੈ ਇਹਦੇ ਚ, ਭੋਜਨ ਚ, ਇਹਦੇ ਚ ਕੀਟਨਾਸ਼ਕ ਜ਼ਿਆਦੇ ਨੇ, ਜੋ ਮਰਜ਼ੀ ਮੰਨ ਲੈਣ। ਸੋ ਕੱਲਾ ਐਮ ਐਸ ਪੀ ਸਵਾਲ ਨਹੀਂ ਹੈ, ਐਮ ਐਸ ਪੀ ਦੇ ਨਾਲ ਮੰਡੀਆਂ ਦਾ ਰਹਿਣਾ ਬਹੁਤ ਜ਼ਰੂਰੀ ਹੈ।